ਕਿਤੇ ਕਿਤੇ ਆ ਮੈਂ ਉਹ ਮੁੰਡਿਆਂ ਨੇ ਫੜਿਆ ਸਜੀ ਸ਼ੂਟ ਕਰ ਰਹੇ ਆ ਹੈ आप पेट्रोल लिए कि नहीं कि के हम लेंगे आपके लिए कोई कोई छोड़ दे जल्दी चला ना हां ना हां हां ले ले मेरा हमारा पर साल के लिए ले ले ਕੋਈ ਨਹੀਂ ਬਣਾਉਣਾ ਬਣਾਉਣਾ ਇਹ ਬਸ ਬਸ ਮੇਰੇ ਕੋਲ ਇਹ ਬਸ ਮਾਈਨ ਇਹਦੇ ਮੇ ਸਾਰੀ ਚਰਾਈ ਜਾਂਦੀ ਲੋਕੀ ਨੇ ਗੁੜਾ ਇਹ ਬੜਾ ਬੜਾ ਉਹ ਆਪਣੇ ਫੋਨ ਕਰ ਲਿਆ ਤਾਂ ਉਹ ਸਾਰੇ ਕੰਮ ਖਰਾਬ ਹੋ ਗਿਆ ਤੇ ਇਹ ਗਿਆ ਗਿਆ ਮੈਂ ਮੋਬਾਈਲ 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 ਦੀਮਾ ਪੁੱਛਲੇ ਦੀਮਾ ਪੁੱਛ ਰਿਹਾ ਤੇ ਕਿਸ ਮਾਮਲੇ ਹਾਂਜੀ ਮੇਰਾ ਨਾਮ ਹਰਮਨਤਰੀ ਸਿੰਘ ਕਾਲੇਗਨਪੁਰਆ ਜੀ ਹਾਂਜੀ ਸਰ ਜਿਹੜੇ ਆ ਬਾਲ ਜਿਹੜੇ ਮੰਕਤੇ ਪਿਛਾੜੀ ਰਸਤੇ ਵਿੱਚ ਲੋਕਾਂ ਨੂੰ ਕੰਗ ਪਰੇਸ਼ਾਨ ਕਰਦੇ ਆ ਇਸ ਟੀਮ ਨੇ ਤੇ ਹੋਰ ਵੀ ਲੋਕਾਂ ਨੇ ਸਮਾਜ ਸੇਵਕਾਂ ਨੇ ਤੇ ਕੋਈ ਵੀ ਬਰਾਰੀ ਨਹੀਂ ਕਰਨਾ ਦੇਖੋ ਅਸੀਂ ਅੱਜ ਨਾਲ ਸਵੇਰ ਦੇ 7 ਵਜੇ ਦੇ ਆਣ ਕੇ ਤੇ ਇੱਥੇ ਨਾਲ ਨਾਲ ਦਾ ਧਿਆਨ ਰੱਖਣ ਦੇ ਸੀ ਕਿਉਂਕਿ ਅ ਡੀ ਸੀ ਸਾਹਿਬ ਨਾਲ ਕਾਫੀ ਦਿਨਾਂ ਤੋਂ ਹਨਾ ਗੱਲਬਾਤ ਚੱਲ ਰਹੀ ਸੀ ਤੇ ਉਹਨਾਂ ਨੇ ਹੀ ਸਾਨੂੰ ਇਸ ਕੰਮ ਦੇ ਵਿੱਚ ਸਾਨੂੰ ਕਿਹਾ ਸੀ ਕਿ ਤੁਸੀਂ ਕੋਈ ਗੱਲ ਨਹੀਂ ਤੁਸੀਂ ਕਰੋ ਠੀਕ ਹੈ ਉਹਨਾਂ ਨੇ ਆਪਣੀ ਟੀਮ ਭੇਜ ਕੇ ਇਹ ਜੋ ਵੀ ਹੈ ਨਾ ਅੱਜ ਕਾਰਵਾਈ ਕਰਾਈ ਉਹਦੇ ਵਿੱਚ ਕੀ ਹੈ ਇੱਕ ਇਹਨਾਂ ਦਾ ਸਰਗਨਾਕ ਆਬੂ ਆਇਆ ਸੀ ਸਵੇਰ ਤੋਂ ਧਿਆਨ ਰੱਖੋ ਪਤਾ ਕੀ ਕਰਦਾ ਸੀ ਪਹਿਲਾਂ ਸਵੇਰੇ ਉਹ ਲਿਆਇਆ ਉਹ ਬੱਚਿਆਂ ਨੂੰ ਆਟੋ ਤੋਂ اتار ਕੇ ਤੇ ਫਿਰ ਉਹਨਾਂ ਨੂੰ ਜਾ ਕੇ ਤੇ ਛੱਡ ਦਿੱਤਾ ਕਿ ਤੁਸੀਂ ਮੰਗੋ ਤੇ ਉਹ ਕੀ ਕਰਦਾ ਸੀ ਕਦੀ ਪਾਣੀ ਕਦੀ ਰੋਟੀ ਆਪ ਉਹਨੇ ਪਕਾਣੇ ਲਾਏ ਸੀ ਉੱਥੇ ਸੋ ਇਥੇ ਮਕਸਦ ਸਾਡਾ ਇਹ ਸੀ ਕਿ ਵੇਖੋ ਠੀਕ ਆ ਜਮ ਜਮ ਕਮਾਓ ਅਸੀਂ ਨਹੀਂ ਵੇਖੋ ਗਰੀਬ ਹੈ ਵਿਚਾਰੇ ਅਸੀਂ ਇਹ ਨਹੀਂ ਕਹਿੰਦੇ ਪਰ ਇੱਥੇ ਸਾਡਾ ਅੰਮ੍ਰਿਤਸਰ ਬਦਨਾਮ ਹੋ ਰਿਹਾ ਸੀ ਜਦੋਂ ਅੰਮ੍ਰਿਤਸਰ ਦੇ ਅੰਦਰ ਐਂਟਰ ਕਰੀਦਾ ਸੀ ਨਾ ਜ਼ਿਆਦਾਤਰ ਲੋਕਾਂ ਦਾ ਇਹੀ ਕਹਿਣਾ ਸੀ ਕਿ ਉਹ ਮਗਤੇ ਆਉਂਦੇ ਸੀ ਉਹ ਤਾਂ ਇਹੀ ਸਮਝਦੇ ਸੀ ਕਿ ਅੰਮ੍ਰਿਤਸਰ ਦੇ ਮਗਤੇ ਆ ਤੇ ਸਭ ਤੋਂ ਵੱਧ ਜੇ ਲੋਕਾਂ ਦੇ ਵਿੱਚ ਇਹ ਗੱਲ ਹੈਗੀ ਆ ਕਿ ਪੰਜਾਬ ਸੂਬਾ ਮੰਗ ਕੇ ਨਹੀਂ ਖਾਂਦਾ ਵਰਡ ਦੇ ਵਿੱਚ ਗੱਲ ਜੀ ਸੁਣੋ ਪਵਿੱਤਰ ਗੁਰੂ ਨਗਰ ਦੀ ਪਵਿੱਤਰ ਧਰਤੀ ਐ ਇਸ ਤਰ੍ਹਾਂ ਦਾ ਕੰਮ ਹੋ ਰਿਹਾ ਕਿੰਨੀ ਬਿਲਕੁਲ ਉਹੀ ਮੈਂ ਦੱਸਣ ਲੱਗਾ ਕਿ ਪੰਜਾਬ ਜ਼ੂਬਾ ਇੱਕ ਮੰਗ ਕੇ ਖਾਣ ਵਾਲਾ ਜ਼ੂਬਾ ਨਹੀਂ ਆ ਤੇ ਇੱਕ ਅੰਮ੍ਰਿਤਸਰ ਜਿਹੜਾ ਕਿ ਸਿੱਖੀ ਦਾ ਧੁਰਾ ਸਾਡਾ ਉੱਥੇ ਹੀ ਮੇਨ ਜਦੋਂ ਇੰਟਰਸ ਦੇ ਉੱਤੇ ਇਹ ਮੰਗਤੇ ਮੰਗਦੇ ਸੀ ਉਹ ਸਾਡਾ ਬਹੁਤ ਜ਼ਿਆਦਾ ਗਲਤ ਸਾਨੂੰ ਦੁੱਖ ਹੁੰਦਾ ਸੀ ਇਹ ਹੁਣ ਇੱਥੇ ਕੀ ਆ ਕਿ ਇਹਨਾਂ ਦੇ ਡੀਐਨਏ ਟੈਸਟ ਕਰਾ ਕੇ ਇਹਨਾਂ ਦੇ ਆਧਾਰ ਕਾਰਡ ਵੇਖ ਕੇ ਜਿੱਥੋਂ-ਜਿੱਥੋਂ ਦੇ ਰਹਿਣ ਵਾਲੇ ਉੱਥੇ ਵਾਪਸ ਭੇਜਿਆ ਜਾਊਗਾ ਤੇ ਇੱਥੇ ਅਸੀਂ ਆਪਣੀ ਗਵਾਹੀ ਪਾਈ ਆ ਕਿ ਇਹਦੇ ਵਿੱਚ ਜਿਹੜਾ ਇਹਨਾਂ ਤੋਂ ਡੀਡੀਆਰ ਕਟਾਇਆ ਥਾਣੇ ਤੋਂ ਇਹਦੇ ਵਿੱਚ ਸੋਨੂ ਜੀ ਨੇ ਤੇ ਮੇਰਾ ਨਾਂ ਪਾਇਆ ਵਾ ਕਿਉਂਕਿ ਸਾਡੇ ਸਾਹਮਣੇ ਸਾਰਾ ਕੁਝ ਹੋਇਆ ਅਸੀਂ ਕੀਤਾ ਅਸੀਂ ਸਵੇਰ ਦੇ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰ ਰਹੇ ਇਹਨਾਂ ਚੈਨਲ ਵਾਲੇ ਤੁਹਾਡੇ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਕਿ ਤੁਸੀਂ ਸਾਡਾ ਬਹੁਤ ਸਹਿਯੋਗ ਕੀਤਾ ਸੋ ਮੁੱਖ ਦੀ ਗੱਲ ਇਹ ਆ ਕਿ ਇਹ ਸਾਡੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਕੋੜ ਨੇ ਛੋਟੇ-ਛੋਟੇ ਇਹਨਾਂ ਨੂੰ ਖਤਮ ਕਰਨਾ ਇਹ ਹਰ ਇੱਕ ਨਾਗਰਿਕ ਦੀ ਜ਼ਿੰਮੇਵਾਰੀ ਹੈ ਇਕੱਲੀ ਸਾਡੀ ਨਹੀਂ ਆ ਹਾਂਜੀ ਨਾਂ ਮੇਰਾ ਅਜੀਰਫ ਦਾ ਨਾਮ ਪਤਨੀ ਮੇਰਾ ਨਾਮ ਰਣਜੀਤ ਸਿੰਘ ਜਿਲ੍ਹਾ ਬਾਸਰਕੇ ਆਪ ਸਰ ਅਸੀਂ ਕੀ ਕਾਰਵਾਈ ਕੀਤੀ ਹੈ ਅੱਜ ਆ ਜਦੇ ਆਪਣੇ ਦੀਵਾ ਜੋਰ ਪ੍ਰੋਜੈਕਟਡ ਦੀਨ ਸਮਾਜਿਕ ਕੈਸਤੀ ਬਾਲ ਵਿਕਾਸ ਭਾਗ ਵੱਲੋਂ ਜਿਹੜੀ ਬਾਲ ਵਿਖੇ ਨੇ ਧਰ ਇਦਾਂ ਚੱਲ ਰਹੀਆਂ ਸੀ ਉਹਨਾਂ ਲਗਾਤਾਰ ਸੰਬੰਧ ਵਿੱਚ ਅਸੀਂ ਅੱਜ ਫੇਰ ਆਏ ਸੀ ਗੋਲਡਨ ਗੇਟ ਤੋਂ ਪਤਾ ਲੱਗਾ ਕਿਤੇ ਬੱਚੇ ਬਾਲ ਵਿਖੇ ਆ ਜਾਂ ਪੇਰੈਂਟ ਮੰਗਾ ਰਹੇ ਨੇ ਜਿੱਥੇ ਆ ਕੇ ਰੈਸਿੰਗ ਕੀਤਾ ਤੇ ਇਹਨਾਂ ਨੂੰ ਬਾਲ ਭਲਾਈ ਕਮੇਟੀ ਪੇਸ਼ ਕੀਤਾ ਜਾਵੇਗਾ ਸਮਾਜ ਸੇਵੀ ਸਾਡੇ ਨਾਲ ਆਏ ਆ ਸਾਰੇ ਨੇ ਸਹਿਯੋਗ ਕੀਤਾ ਸਾਰੇ ਇਹੀ ਕਹਿ ਰਹੇ ਇਹਨਾਂ ਨੂੰ ਬਹੁਤ ਨੰਤਾ ਕੀਤਾ ਤੇ ਜੀ ਇਹਨਾਂ ਨੂੰ ਲੈ ਕੇ ਅਸੀਂ ਬਾਲ ਭਲਾਈ ਕ ਫਰਦਰ ਕਾਰਵਾਈ ਕਰਾਂਗੇ ਕੀ ਕਰਨਾ ਕੀ ਨੇ ਤੁਸੀਂ ਹੁਣ ਥਾਣੇ ਪਹੁੰਚੇ ਹੋ ਕੀ ਕਾਰਵਾਈ ਕੀਤੀ ਥਾਣੇ ਕੀਤੀ ਇੱਥੇ ਜਾ ਕੇ ਡੀਡੀਆਰ ਕਿ ਦਿੱਤੀ ਹੈ ਜੀ ਇਨਫੋਰਮੇਸ਼ਨ ਦਿੱਤੀ ਹੈ ਕਿ ਆਹ ਇਨਫੋਰਮੇਸ਼ਨ ਨਹੀਂ ਦਿੱਤੀ ਕਿ ਕਾ ਬੱਚੇ ਰੈਸਕਿਊ ਕੀਤੇ ਆ ਨਾ ਬਸ ਇਹ ਜਸਟ ਇਨਫੋਰਮੇਸ਼ਨ ਕਿਨੇ ਬੱਚੇ ਕਾਬੂ ਕੀਤੇ ਗਏ ਇਹਦੇ ਚ ਬੱਚੇ ਕਾਬੂ ਕੀਤੇ ਗਏ ਦੋ ਬੱਚੇ ਦੋ ਬੱਚੇ ਤੇ ਦੋ ਔਰਤਾਂ ਤੇ ਇੱਕ ਆ ਗਈ ਹੈ ਹਾਂ ਉਹਨਾਂ ਕੋਲ ਆਧਾਰ ਕਾਰਡ ਵਗੈਰਾ ਇਹ ਨਾ ਜਾ ਕੇ ਇਨਕੁਆਰੀ ਦਾ 파ਟ ਉੱਥੇ ਅਕਬਾਲ ਪਲੇ ਇੱਕ ਵੇਟ ਪਤਾ ਕਰਾਂਗੇ ਜਿਨ੍ਹਾਂ ਦਾ ਤਾਂ ਆਧਾਰ ਕਾਰਡ ਹੈਗੇ ਆ ਇਹਨਾਂ ਤੇ ਦੇਖਾਂਗੇ ਕੀ ਹੈਗਾ ਜੇ ਨਹੀਂ ਹੈਗਾ ਡੀਐਨਏ ਟੈਸਟ ਲੇ ਲਿਖਾਂਗੇ ਠੀਕ ਹੈ ਜੇ ਡੀਐਨਏ ਪੋਜ਼ਟਿਵ ਆ ਗਿਆ ਫਿਰ ਹਲ ਰਿਸਟੋਰ ਕਰਦਾ ਕਿ ਨਾ ਆਪਣੇ ਭੇਜਦੇ ਜ ਨਹੀਂ ਆਇਆ ਤੇ ਫਿਰ ਐਫਆਈਆਰ ਦੇ ਹੁਕਮ ਦੇ ਦਿੱਤੇ ਜਾਣਗੇ ਠੀਕ ਹੈ ਜੇ ਕੋ ਬੱਚਾ ਤਾਂ ਇਹ ਲਗਾਤਾਰ ਚੱਤਾ ਜਾ ਰਹੀ ਹੈ کافی ਸਮੇਂ ਤੇ ਲਗਾਤਾਰ ਜਾ ਰਹੀ ਹੋ ਤੇ ਇਸੇ ਨਾਲ ਉਹ ਐਫਆਈਆਰ ਕਾਰੀ ਨਿਰਮਾ ਦੇਵੀ ਦੇ ਸਬੰਧ ਚਫਰ ਇਹ ਕੀਤੀ ਸੀ ਉਸ ਤੋਂ ਬਾਅਦ ਪ੍ਰਸ਼ਾਸਨ ਦੋਵਤੋਂ ਬਾਅਦ ਕਾਤੇ ਹੋਇਆ ਕਾਰਵਾਈ ਕਰਦੇ ਅੰਦਰ ਚੱਲਣਗੇ ਠੀਕ ਹੈ